ਘਾੜਾਂ ਦੀ ਮਾਰ ਕਰਨ ਜਿਹੜੇ ਸਾਡੇ ਤੋਂ ਸਦਾ ਲਈ ਵਿਛੜ ਚੁੱਕੇ ਨੇ ਉਹਨਾਂ ਦੀ ਆਤਮ ਮਗਰੂ ਦੀ ਸ਼ਾਂਤੀ ਦੇ ਲਈ ਅੱਜ ਸੁੰਦਰ ਕਾਣ ਦਾ ਪਾਠ ਕਮਲ ਕਲਿਆਣ ਮੰਦਿਰ ਵਿਖੇ ਕੀਤਾ ਗਿਆ ਦਸਹਿਰੇ ਮੇਲੇ ਨੂੰ ਬਹੁਤ ਹੀ ਸਾਦਗੀ ਢੰਗ ਨਾਲ ਮਨਾਇਆ ਗਿਆ ਪਰ ਉਹ ਜਿਹੜੀ ਖੁਸ਼ੀ ਅਸੀਂ ਹਰ ਸਾਲ ਪਿਛਲੇ 32 ਸਾਲ ਤੋਂ ਮਨਾ ਰਹੇ ਹਾਂ ਉਹਦਾ ਅਜਹਾਰ ਨਹੀਂ ਕੀਤਾ ਗਿਆ ਕਿਉਂਕਿ ਸਾਰਿਆਂ ਦੀਆਂ ਜਿਹੜੀਆਂ ਅੱਖਾਂ ਸਨ ਉਹ ਨਮਨ ਸਨ ਅਸੀਂ ਉਹਨਾਂ ਦੇ ਦੁੱਖ ਵਿੱਚ ਉੱਥੇ ਜਾ ਕੇ ਕੋਈ ਸ਼ਰੀਕ ਹੋਏ ਸਾਡੇ ਮੈਂਬਰ ਪਰ ਅਸੀਂ ਉਹਨਾਂ ਦੇ ਸ਼ਾਂਤੀ ਦੇ ਲਈ ਭਗਵਾਨ ਅੱਗੇ ਅਰਦਾਸ ਕੀਤੀ ਹੈ ਵੀ ਆਹ ਮਾਲਕ ਤੁਸੀਂ ਉਹਨਾਂ ਨੂੰ ਵਿਛੜ ਚੁੱਕੀਆਂ ਰੂਹਾਂ ਨੂੰ ਆਪਣੇ ਚਰਨਾ ਵਿੱਚ ਨਿਵਾਸ ਬਖਸ਼ੋ ਔਰ ਜਿਹੜੀਆਂ ਸਾਡੀਆਂ ਖੇਤੀਆਂ ਸਾਡੀ ਜਿਹੜੀ ਐਗਰੀਕਲਚਰ ਡਿਪੈਂਡੈਂਟ ਸਾਡਾ ਜਿਹੜਾ ਪੰਜਾਬ ਦਾ ਹਿੱਸਾ ਹੈ ਉਹ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ ਉਹਦੇ ਵਿੱਚ ਵੀ ਬਹੁਤ ਲੋਕਾਂ ਨੇ ਸਹਿਯੋਗ ਕੀਤਾ ਸੋ ਮਰਯਾਦਾ ਪਰਸ਼ੋਤਮ ਭਗਵਾਨ ਰਾਮ ਜੀ ਦੀਆਂ ਸਿਖਿਆਵਾਂ ਤੇ ਚੱਲਣ ਦਾ ਮੈਂ ਜੁਰੂਰ ਸਨੇਹਾ ਦੇਵਾਂਗਾ ਕਿਉਂਕਿ ਉਹਨੇ ਆਪਣੇ ਮਾਤਾ ਪਿਤਾ ਦਾ ਸਤਿਕਾਰ ਕੀਤਾ ਸੀ ਸਾਨੂੰ ਵੀ ਸਭਨਾਂ ਦਾ ਤੇ ਆਪਦੇ ਮਾਂ ਦਾ ਸਤਿਕਾਰ ਸਭ ਤੋਂ ਵੱਧ ਕਰਨਾ ਚਾਹੀਦਾ ਹੈ ਸ਼ੁਕਰੀਆ ਇਸ ਵਾਸਤੇ ਕੀਤਾ ਗਿਆ ਹੈ ਕਿ ਇਸ ਵਾਰ ਅਸੀਂ ਦੁਸਹਿਰੇ ਦੇ ਤੋਂ ਹਰ ਨੂੰ ਜਿਵੇਂ ਪਹਿਲਾਂ ਬਹੁਤ ਸ਼ਾਨੋ ਸ਼ੌਕਤ ਦੇ ਨਾਲ ਨਹਿਰੂ ਸਟੇਡੀਅਮ ਫਰੀਦਕੋਟ ਵਿਖੇ ਮਨਾਉਂਦੇ ਸੀਗੇ ਉਹ ਇਸ ਵਾਰ ਅਸੀਂ ਪੋਸਟਪੋਨ ਸਾਡੀ ਕਮੇਟੀ ਨੇ ਫੈਸਲਾ ਕਰਕੇ ਕਰਤਾ ਸੀ ਕਿਉਂਕਿ ਪੰਜਾਬ ਹੜ੍ਹਾਂ ਦੀ ਮਾਰ ਚ ਆਇਆ ਸੀ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ ਲੋਕ ਮਾਰੇ ਗਏ ਪਸ਼ੂ ਡੰਗਰ ਬਹੁਤ ਮਰਿਆ ਸਾਡੀਆਂ ਜਿਹੜੀਆਂ 4 ਲੱਖ ਏਕੜ ਤੋਂ ਉੱਤੇ ਜ਼ਮੀਨਾਂ ਸੀ ਉਹਨਾਂ ਦੀਆਂ ਫਸਲਾਂ ਖਰਾਬ ਹੋਈਆਂ ਉਹਨਾਂ ਦੇ ਉੱਪਰ ਰੇਤ ਔਰ ਮਿੱਟੀ ਦੀ ਲੇਅਰ ਚੜ ਗਈ ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਸ਼ਾਇਦ ਇੱਕ ਅੱਧੀ ਫਸਲ ਉਹਦੇ ਵਿੱਚ ਪ੍ਰਾਪਰ ਨਾ ਬੀਜ ਸਕੀਏ ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਔਰ ਇਹ ਸਾਰੇ ਦੁਖਾਂਤ ਦੇ ਨਾਲ ਹਮਦਰਦੀ ਪ੍ਰਗਟ ਕਰਦੇ ਹੋਏ ਸਾਡੀ ਕਮੇਟੀ ਨੇ ਫੈਸਲਾ ਕੀਤਾ ਕਿ ਅਸੀਂ ਇਸ ਵਾਰ ਦਸਹਰੇ ਦੇ ਤਿਉਹਾਰ ਦੀਆਂ ਖੁਸ਼ੀਆਂ ਨੂੰ ਨਹੀਂ ਮਨਾਵਾਂਗੇ ਤੇ ਇਹ ਫੈਸਲਾ ਕੀਤਾ ਕਿ ਜਿਹੜੇ ਲੋਕ ਇਹ ਸ਼ੜਾਂ ਦੇ ਦਰਮਿਆਨ ਮਾਰੇ ਗਏ ਆ ਉਹਨਾਂ ਦੇ ਨਵੇਂ ਸ਼ਾਂਤੀ ਪਾਠ ਮੰਦਰ ਵਿੱਚ ਰੱਖ ਕੇ ਸੁੰਦਰ ਕਾਂਡ ਦਾ ਪਾਠ ਕਰਕੇ ਜਿਹੜਾ ਹੈ ਦਸਹਰੇ ਦੇ ਤਿਉਹਾਰ ਨੂੰ ਮਨਾਇਆ ਜਾਊਗਾ ਜੋ ਕਿ ਅੱਜ ਸਾਡੇ ਮੈਂਬਰਾਂ ਨੇ ਸਮੇਤ ਪਰਿਵਾਰ ਬੜੀ ਸ਼ਰਧਾ ਦੇ ਨਾਲ ਮੰਦਰ ਦੇ ਵਿੱਚ ਇਸ ਨੂੰ ਮਨਾਇਆ ਔਰ ਜੋ ਆਤਮਾਵਾਂ ਸਾਡੇ ਨਾਲੋਂ ਵਿਛੜ ਗਈਆਂ ਭਗਵਾਨ ਅਗੇ ਅਰਦਾਸ ਕੀਤੀ ਹੈ ਕਿ ਉਹਨਾਂ ਨੂੰ ਆਪਣੇ ਚਰਨਾਂ ਚ ਨਵਾਸ ਬਖਸ਼ੇ ਦੂਸਰਾ ਵੀ ਕੈਨਸਲ ਕੀਤਾ ਗਿਆ ਸੀ ਦੂਸਰਾ ਕੈਨਸਲ ਕੀਤਾ ਗਿਆ ਸੀ